ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਬੜਾ ਫਖਰ ਹੈ ਕਿ ਮਾਸਟਰ ਕੁਲਦੀਪ ਸਿੰਘ ਜੀ ਨੇ ਤੇ ਤੁਸੀਂ ਸਾਰਿਆਂ ਨੇ ਦੁਆਬੇ ਦੀ ਧਰਤੀ ਦੇ ਉੱਤੇ ਅੱਜ ਐਡਾ ਵੱਡਾ ਜਲਸਾ ਕੀਤਾ। ਬਹੁਤ ਮੈਨੂੰ ਖੁਸ਼ੀ ਹੈ ਕਿਉਂ ਕਰਕੇ ਦੁਆਬੇ ਦੇ ਜਿਹੜੇ ਲੋਕ ਹੈ, ਇਹ ਬਹੁਤ ਪੜ੍ਹੇ ਲਿਖੇ ਹੈ ਔਰ ਸਭ ਤੋਂ ਅੱਗੇ ਹੈ ਤੇ ਬਾਹਰ ਦੇ ਮੁਲਕਾਂ ਦੇ ਵਿੱਚ ਤੁਸੀਂ ਸਾਰੇ ਫੈਲੇ ਹੋਏ ਹੋ। ਜਦੋਂ ਮੈਂ ਪੁਲਿਸ ਦਾ ਮਹਿਕਮਾ ਹਾਸਲ ਕੀਤਾ, ਸਾਡੀ ਟ੍ਰੇਨਿੰਗ ਹੋਈ ਸੀਗੀ ਤੇ ਉਹਦੇ 'ਚ ਦੱਸਿਆ ਗਿਆ ਸੀ ਕਿ ਜਿਹੜੇ ਦੁਆਬੀਏ ਹੈ, ਇਹ ਲਕੀਰ ਦੇ ਫਕੀਰ ਹੁੰਦੇ ਹੈ ਤੇ ਜੇ ਤੁਹਾਡੇ ਦਫ਼ਤਰ 'ਚ ਇਹ ਦਸ ਮਿੰਟ ਤੋਂ ਜ਼ਿਆਦਾ ਬਾਹਰ ਬੈਠੇ ਰਹਿਣ ਤਾਂ ਫਿਰ ਇਹ ਸਰਕਾਰ ਨੂੰ ਰਿਪੋਰਟ ਕਰ ਦਿੰਦੇ ਆ। ਤੁਹਾਡੇ ਇਲਾਕੇ ਤੋਂ ਸਾਡੀ ਆਜ਼ਾਦੀ ਦੀ ਲਹਿਰ ਬੱਬਰਾਂ ਦੀ ਚੱਲੀ ਸੀਗੀ ਤੇ ਉਹਦੇ ਨਾਲ ਦੁਨੀਆ ਨੂੰ ਪਤਾ ਲੱਗਿਆ ਕਿ ਸਿਰਫ ਹਿੰਦੂ ਨਹੀਂ ਆਜ਼ਾਦੀ ਮੰਗਦੇ, ਸਿਰਫ ਮੁਸਲਮਾਨ ਆਜ਼ਾਦੀ ਨਹੀਂ ਮੰਗਦੇ, ਪਰ ਸਿੱਖ ਵੀ ਆਪਣੀ ਆਜ਼ਾਦੀ ਮੰਗਦੇ ਹੈ। ਇਹ ਬਹੁਤ ਵੱਡੀ ਦੇਣ ਹੈ ਤੁਹਾਡੀ। ਸਰਦਾਰ ਜਸਕਰਨ ਸਿੰਘ ਨੇ ਤੋਤਿਆਂ ਦੀ ਗੱਲ ਕੀਤੀ ਸੀਗੀ। ਮੈਂ ਪਿੱਛੇ ਵਲਾਇਤ ਗਿਆ ਸੀ, ਇੱਕ ਸਿੱਖ ਸਰਦਾਰ ਨੇ ਮੈਨੂੰ ਲੰਡਨ ਤੋਂ ਸੌ ਮੀਲ ਦੂਰ ਚਾਹ ਪਾਣੀ ਤੇ ਸੱਦਿਆ। ਮੈਂ ਉੱਥੇ ਪਹੁੰਚਿਆ, ਬੈਠਿਆ ਤੇ ਉਹਨਾਂ ਦੇ ਕੋਲੇ ਬਹੁਤ ਸੋਹਣਾ ਇੱਕ ਤੋਤਾ ਸੀ, ਸਾਊਥ ਅਮਰੀਕਾ ਤੋਂ, ਬ੍ਰਾਜ਼ੀਲ ਤੋਂ ਲਿਆਂਦਾ ਹੋਇਆ, ਤੇ ਉਹਦਾ ਦਿਮਾਗ ਕਿੰਨਾ ਅੱਛਾ ਸੀ ਕਿ ਉਹ ਫੇਰ ਜੋ ਗੱਲਾਂ ਮੇਰੇ ਉਸ ਘਰ ਦੇ ਵਿੱਚ ਪ੍ਰਵੇਸ਼ ਹੋਣ ਤੋਂ ਪਹਿਲਾਂ ਟੱਬਰ ਕਰ ਰਿਹਾ ਸੀ, ਉਹ ਤੋਤੇ ਨੇ ਸ਼ੁਰੂ ਕਰਤੀਆਂ। ਕਹਿੰਦਾ, ਮਾਨ ਸਾਹਿਬ ਨੇ ਆਉਣਾ, ਕਮਰੇ ਸਾਰੇ ਸਾਫ਼ ਕਰ ਲਓ, ਮਾਨ ਸਾਹਿਬ ਨੇ ਆਉਣਾ, ਗੁਸਲਖਾਨਾ ਬਿਲਕੁਲ ਸਾਫ਼ ਹੋਣਾ ਚਾਹੀਦਾ। ਮਾਨ ਸਾਹਿਬ ਨੇ ਆਉਣਾ, ਦੇਖਿਓ ਕੋਈ ਲੇਟ ਨਾ ਹੋ ਜੇ। ਸਾਰੇ ਪੋਲ ਉਸ ਘਰ ਦੇ ਉਸ ਤੋਤੇ ਨੇ ਕੱਢਤੇ ਕਿ ਮੇਰੀ ਤਿਆਰੀ ਦੇ ਵਿੱਚ ਇਸ ਪਰਿਵਾਰ ਨੇ ਕਿਹੜੀਆਂ-ਕਿਹੜੀਆਂ ਗੱਲਾਂ ਕੀਤੀਆਂ ਸੀ। ਸੋ ਮੈਂ ਸਮਝਦਾ ਕਿ ਸਾਨੂੰ ਇਹ ਵੀ ਪੜ੍ਹਾਇਆ ਗਿਆ ਸੀ ਕਿ ਜੇ ਦੁਆਬੇ ਦੇ ਵਿੱਚ ਕਤਲ ਹੋ ਜੇ, ਉਹ ਵੀਹ ਵੀਹ ਤੀਹ ਤੀਹ ਸਾਲ ਉਹਦਾ ਮੁਲਜ਼ਮ ਨਹੀਂ ਲੱਭਦਾ। ਇਹ ਤਾਂ ਉਦੋਂ ਦੀਆਂ ਗੱਲਾਂ। ਹੁਣ ਇੱਥੇ ਥਾਣੇਦਾਰ ਸਾਹਿਬ ਵੀ ਹੈਗੇ ਐ, ਇੰਸਪੈਕਟਰ ਸਾਹਿਬ ਵੀ ਹੈ, ਇਹ ਅੱਗੇ ਦੱਸਣਗੇ ਕਿ ਵਾਕਿਆ ਇਹ ਗੱਲ ਠੀਕ ਹੈ ਕਿ ਨਹੀਂ ਹੈ। ਸੋ ਤੁਹਾਡਾ ਬਹੁਤ ਜ਼ਿਆਦਾ ਸਤ ਸਤਿਕਾਰ ਹੈ ਸਾਰੀ ਦੁਨੀਆ ਦੇ ਵਿੱਚ। ਆਖਰੀ ਵਾਰ ਜਦੋਂ ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮਿਲਿਆ ਸੀ, ਉਹ ਵੀ ਦੁਆਬੇ ਦੇ ਅੰਬਾਂ ਦੇ ਬਾਗ ਦੇ ਵਿੱਚ ਮੈਂ ਉਹਨਾਂ ਨੂੰ ਮਿਲ ਕੇ ਗਿਆ ਸੀ ਔਰ ਉਹ ਸਾਡੀ ਆਖਰੀ ਮੁਲਾਕਾਤ ਸੀਗੀ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਅਸੀਂ ਘੱਟ ਗਿਣਤੀ ਹੈਗੇ ਹਾਂ, ਪਰ ਅਸੀਂ ਆਪਣੇ ਹੱਕ ਲੈਣਾ ਵੀ ਜਾਣਦੇ ਹਾਂ ਤੇ ਲੜਨਾ ਵੀ ਜਾਣਦੇ ਹਾਂ। ਅੱਜ ਸਾਡੇ ਉੱਤੇ ਬਹੁਤ ਜ਼ਬਰ ਹੋ ਰਿਹਾ। ਤੁਹਾਨੂੰ ਪਤਾ ਹੈ ਕਿ ਤੀਹ ਤੀਹ ਸਾਲ ਤੋਂ ਸਾਡੇ ਕੈਦੀ ਜਿਨ੍ਹਾਂ ਨੇ ਸਿੱਖਾਂ ਦੀ ਆਜ਼ਾਦੀ ਦੇ ਲਈ ਸੰਘਰਸ਼ ਕੀਤਾ, ਉਹ ਜੇਲ੍ਹਾਂ ਦੇ ਵਿੱਚ ਹੈਗੇ ਆ। ਜਦੋਂ ਸੁਪਰੀਮ ਕੋਰਟ ਨੇ ਸੈਂਟਰ ਦੀ ਸਰਕਾਰ ਨੂੰ ਪੁੱਛਿਆ ਕਿ ਰਾਜੋਆਣੇ ਦਾ ਕੇਸ ਆਇਆ ਇਸ ਨੂੰ ਰਿਹਾਈ ਦੇਣ ਦਾ, ਤੇ ਸੈਂਟਰ ਦੀ ਸਰਕਾਰ ਦੀ ਕੀ ਸਲਾਹ ਹੈ? ਸੈਂਟਰ ਨੇ ਸੁਪਰੀਮ ਕੋਰਟ ਨੂੰ ਲਿਖ ਕੇ ਭੇਜਿਆ ਕਿ ਪੰਜਾਬ ਬਾਰਡਰ ਦਾ ਸੂਬਾ, ਸਾਨੂੰ ਸੋਚਣਾ ਪਊਗਾ ਕਿ ਭਾਈ ਰਾਜੋਆਣੇ ਨੂੰ ਤੇ ਬਾਕੀ ਸਿੱਖਾਂ ਨੂੰ ਛੱਡਣਾ ਪਊਗਾ ਕਿ ਨਹੀਂ। ਪਰ ਦੂਜੇ ਪਾਸੇ ਦੇਖੋ ਕਿ ਗੁਜਰਾਤ ਵੀ ਬਾਰਡਰ ਦਾ ਸੂਬਾ। ਦੋ ਹਜ਼ਾਰ ਦੋ ਦੇ ਵਿੱਚ ਮੋਦੀ ਸਾਹਿਬ ਗੁਜਰਾਤ ਦੇ ਚੀਫ ਮਿਨਿਸਟਰ ਸਨ, ਉਸ ਵਕਤ ਬਤੌਰ ਚੀਫ ਮਿਨਿਸਟਰ ਇਹਨਾਂ ਨੇ ਦੋ ਹਜ਼ਾਰ ਤੋਂ ਜ਼ਿਆਦਾ ਮੁਸਲਮਾਨਾਂ ਦਾ ਕਤਲੇਆਮ ਕਰਤਾ, ਬੀਬੀਆਂ ਦੀ ਬੇਅਦਬੀ ਕੀਤੀ। ਇੱਕ ਬੀਬੀ ਸੀ ਬਾਣੋ, ਉਹਦੇ ਗਿਆਰਾਂ ਰਿਸ਼ਤੇਦਾਰ ਸੀਗੇ। ਜਿਹੜੇ ਉਹ ਗਿਆਰਾਂ ਸੀਗੇ, ਉਹਨਾਂ ਨੇ ਬੀਬੀ ਬਾਣੋ ਦੇ ਉੱਤੇ ਜ਼ਬਰ ਜਨਾਹ ਵੀ ਕੀਤਾ ਸੀ। ਉਹ ਗਿਆਰਾਂ ਨੂੰ ਸਾਰੀ ਉਮਰ ਦੀ ਕੈਦ ਸੁਪਰੀਮ ਕੋਰਟ ਨੇ ਕਰਤੀ, ਪਰ ਪੰਦਰਾਂ ਅਗਸਤ ਜਿਹੜਾ ਸਾਨੂੰ ਛੋਟੇ ਹੁੰਦਿਆਂ ਸਮਝਾਇਆ ਜਾਂਦਾ ਹੈ ਕਿ ਆਜ਼ਾਦੀ ਦਾ ਦਿਵਸ ਹੈ, ਉਸ ਦਿਨ ਮੋਦੀ ਸਾਹਿਬ ਤੇ ਗੁਜਰਾਤ ਦੀ ਸਰਕਾਰ ਨੇ ਬੀਬੀ ਬਾਣੋ ਦੇ ਬਲਾਤਕਾਰੀ ਤੇ ਕਾਤਲ ਜੇਲ੍ਹ ਦੇ ਵਿੱਚੋਂ ਰਿਹਾ ਕਰਤੇ ਤੇ ਸਾਡੇ ਸਿੱਖਾਂ ਬਾਰੇ ਕਹਿੰਦੇ ਕਿ ਇਹ ਬਾਰਡਰ ਦਾ ਸੂਬਾ ਬੜਾ ਖਤਰਨਾਕ ਹੈ, ਪਰ ਗੁਜਰਾਤ ਵੀ ਤਾਂ ਬਾਰਡਰ ਦਾ ਸੂਬਾ ਹੈਗਾ। ਜੇ ਉੱਥੇ ਖਤਰਾ ਨਹੀਂ ਹੈ ਕਿਸੇ ਨੂੰ ਛੂਟ ਦੇਣ ਦਾ, ਫਿਰ ਪੰਜਾਬ ਦੇ ਵਿੱਚ ਕਿਵੇਂ ਹੋ ਗਿਆ? ਫਿਰ ਤਮਿਲਨਾਡੂ ਦੇ ਵਿੱਚ ਰਾਜੀਵ ਗਾਂਧੀ ਨੂੰ ਕਤਲ ਕੀਤਾ ਗਿਆ ਸੀ, ਉਹਦੇ ਕਈ ਦੋਸ਼ੀ ਛੱਡ ਦਿੱਤੇ ਹੈ। ਜਦੋਂ ਹੋਰ ਛੱਡਣੇ ਸੀਗੇ, ਸੁਪਰੀਮ ਕੋਰਟ ਨੇ ਫੇਰ ਕਿਹਾ ਕਿ ਸੈਂਟਰ ਸਾਨੂੰ ਦੱਸੇ ਕਿ ਇਹ ਜਿਹੜੇ ਕਾਤਲ ਹੈ ਇਹਨਾਂ ਨੂੰ ਰਿਹਾ ਕਰ ਦਈਏ। ਗੱਲ ਤਾਂ ਨਹੀਂ ਕੀਤੀ ਸੈਂਟਰ ਨੇ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਤਮਿਲਨਾਡੂ ਮਦਰਾਸ ਦਾ ਜਿਹੜਾ ਬਾਰਡਰ ਹੈ ਉਹ ਸਮੁੰਦਰ ਦੇ ਨਾਲ ਲੱਗਦਾ ਹੈ। ਹੁਣੇ ਹੁਣ ਮਹੀਨਾ ਹੋਇਆ ਇੱਕ ਜੰਗੀ ਜਹਾਜ਼ ਚੀਨ ਦਾ ਉਹ ਸਾਰੇ ਬਾਰਡਰ ਦਾ ਸਰਵੇ ਕਰਕੇ ਗਿਆ ਕਿ ਜੇ ਲੜਾਈ ਲੱਗੀ, ਚੀਨ ਦੀਆਂ ਫੌਜਾਂ ਤਮਿਲਨਾਡੂ ਦੇ ਸਮੁੰਦਰ ਦੇ ਕੰਢੇ ਕਿਵੇਂ ਆਉਣਗੀਆਂ।
ਇਹਦਾ ਮਤਲਬ ਹੈ ਕਿ ਉਹ ਵੀ ਛੁੱਟ ਸਕਦੇ ਹੈ, ਪਰ ਸਿੱਖ ਕੈਦੀ ਨਹੀਂ ਛੁੱਟ ਸਕਦੇ। ਇਹ ਤੁਸੀਂ ਆਪ ਸੋਚ ਲਿਓ ਕਿ ਇਹ ਜਾਇਜ਼ ਹੈ ਕਿ ਨਜਾਇਜ਼ ਹੈ। ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੋ ਰਿਹਾ। ਬੇਇਨਸਾਫੀ ਹੋ ਰਹੀ ਹੈ ਕਿ ਅਸੀਂ ਸਿੱਖ ਹਾਂ। ਤੁਸੀਂ ਸਾਰੇ ਦੁਆਬੇ ਦੇ ਹੋ, ਤੁਹਾਡੇ ਰਿਸ਼ਤੇਦਾਰ ਬਰਤਾਨੀਆ ਦੇ ਵਿੱਚ ਹੈਗੇ ਹੈ, ਸਾਰੀ ਦੁਨੀਆ ਦੇ ਵਿੱਚ ਹੈਗੇ ਹੈ। ਇੱਕ ਆਰਐਸਐਸ ਦਾ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ, ਉਹ ਸਾਡੇ ਕਾਬੂ ਨਹੀਂ ਆ ਰਿਹਾ, ਤੇ ਬਰਤਾਨੀਆ ਦਾ ਵੀ ਪ੍ਰਾਈਮ ਮਿਨਿਸਟਰ ਆਰਐਸਐਸ ਦਾ ਬਣਾਤਾ। ਤੇ ਜਿਹੜੇ ਲੋਕਾਂ ਦੀ ਕੌਮ ਦਾ ਉਹ ਖੁਸ਼ੀਆਂ ਮਨਾ ਰਹੇ ਹੈ ਕਿ ਜੀ ਸਾਡਾ ਬੰਦਾ ਪ੍ਰਾਈਮ ਮਿਨਿਸਟਰ ਬਣ ਚੁੱਕਿਆ ਹੈ ਵਲੈਤ ਦਾ, ਯੂਕੇ ਦਾ। ਹੁਣ ਜੇ ਦੋ ਵੱਡੀਆਂ ਤਾਕਤਾਂ, ਦੋਨਾਂ ਕੋਲੇ ਪਰਮਾਣੂ ਹਥਿਆਰ ਹੈਗੇ ਆ, ਬਰਤਾਨੀਆ ਤੇ ਇੰਡੀਆ ਦੇ, ਇਹ ਜੇ ਦੋ ਇਕੱਠੇ ਹੋ ਜਾਣ ਤਾਂ ਤੁਸੀਂ ਆਪ ਸਮਝ ਸਕਦੇ ਹੋ ਕਿ ਦੁਨੀਆ ਤੇ ਘੱਟ ਗਿਣਤੀਆਂ ਦਾ ਕੀ ਬਣੂਗਾ। ਅੱਜ ਆਰਐਸਐਸ ਵੀ ਬਰਤਾਨੀਆ ਦੇ ਰਾਜ ਦੇ ਵਿੱਚ ਸ਼ਾਮਲ ਹੋ ਗਿਆ। ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਸੋਚਣ ਵਾਲੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਿੱਖਾਂ ਦਾ ਭਵਿੱਖ ਕੀ ਹੈ। ਸਾਨੂੰ ਦੱਸਿਆ ਜਾਂਦਾ ਹੈ ਕਸ਼ਮੀਰ ਵਾਂਗ ਕਿ ਪੰਜਾਬ ਬਾਰਡਰ ਦਾ ਇੱਕ ਸੂਬਾ ਹੈ। ਆ ਛੇ ਅੱਠ ਮਹੀਨੇ ਹੋਏ ਹੈ, ਜਿਹੜੀ ਬਾਰਡਰ ਦੀ ਪੁਲਿਸ ਹੈ, ਬਾਰਡਰ ਸਿਕਿਉਰਿਟੀ ਫੋਰਸ, ਉਸ ਨੂੰ ਬਾਰਡਰ ਤੋਂ ਕਾਫੀ ਅਫਸਰ ਤੇ ਜਵਾਨ ਕੱਢ ਕੇ ਪੰਜਾਬ ਦੇ ਸੱਠ ਮੀਲ ਬਾਰਡਰ ਤੋਂ ਅੰਦਰ ਬੀਐਸਐਫ ਦੀ ਡਿਊਟੀ ਲਾਤੀ ਹੈ ਕਿ ਪੁਲਿਸ ਦਾ ਕੰਮ ਤੁਸੀਂ ਕਰੋਗੇ।
ਇਹ ਕੀ ਸਾਨੂੰ ਦੱਸਦਾ ਹੈਗਾ ਕਿ ਸਿੱਖਾਂ ਦੇ ਉੱਤੇ ਤੁਹਾਡਾ ਵਿਸ਼ਵਾਸ ਨਹੀਂ ਹੈ? ਇਹ ਬਿਲਕੁਲ ਤੁਹਾਡੇ ਨਾਲ ਗੱਲ ਕਰਨੀ ਪੱਕੀ ਚੀਜ਼ ਹੈ, ਕਿਉਂ ਕਰਕੇ ਅੱਗੇ ਜਾ ਕੇ ਤੁਸੀਂ ਵੋਟਾਂ ਪਾਉਣੀ ਹੈ, ਤੁਸੀਂ ਮੈਂਬਰ ਪਾਰਲੀਮੈਂਟ ਬਣਾਉਣੇ ਹੈ। ਆ ਕੇਜਰੀਵਾਲ ਸਾਹਿਬ ਹੈ ਜਿਹੜਾ ਆਮ ਪਾਰਟੀ ਦਾ ਮੁਖੀ ਹੈ, ਭਗਵੰਤ ਜੀ ਉਹਦੇ ਚੀਫ ਮਿਨਿਸਟਰ ਹੈ। ਅੱਜ ਕੇਜਰੀਵਾਲ ਸਾਹਿਬ ਦਾ ਬਿਆਨ ਹੈ ਕਿ ਜਿਹੜਾ ਵੀ ਨੋਟ ਛਪੂਗਾ ਉਹਦੇ ਉੱਤੇ ਮਾਤਾ ਲਕਸ਼ਮੀ ਦੀ ਫੋਟੋ ਹੋਊਗੀ ਜਾਂ ਗਣੇਸ਼ ਜੀ ਦੀ ਫੋਟੋ ਹੋਊਗੀ। ਆ ਪਝੱਤਰ ਸਾਲ ਹੋ ਗਏ ਹੈ, ਅਸੀਂ ਆ ਗੰਜੇ ਗਾਂਧੀ ਦੀ ਫੋਟੋ ਦੇਖਦੇ ਰਹਿ ਗਏ ਆ। ਹੁਣ ਲਕਸ਼ਮੀ ਦੀ ਤੇ ਗਣੇਸ਼ ਜੀ ਦੀ ਵੀ ਫੋਟੋ ਇਹਦੇ ਉੱਤੇ ਲੱਗਿਆ ਕਰੂਗੀ। ਫਿਰ ਤੁਸੀਂ ਸਮਝਦੇ ਹੋ ਕਿ ਧਰਮ ਨਿਰਪੱਖ ਮੁਲਕ ਹੈਗਾ ਇੱਥੇ ਕਿ ਇਹ ਇੱਕ ਹਿੰਦੂ ਰਾਸ਼ਟਰ ਬਣ ਗਿਆ। ਕਸ਼ਮੀਰ ਦੇ ਵਿੱਚ ਘੱਟ ਗਿਣਤੀਆਂ ਦੇ ਉੱਤੇ ਬਹੁਤ ਜ਼ੁਲਮ ਹੋ ਰਹੇ ਹੈ। ਬੇਸ਼ੱਕ ਮੁਸਲਮਾਨ ਹੋਵੇ, ਸਿੱਖ ਹੋਏ, ਮਜ਼ਦੂਰ ਹੋਵੇ, ਪੰਡਤ ਹੋਵੇ। ਮੈਂ ਬਤੌਰ ਮੈਂਬਰ ਪਾਰਲੀਮੈਂਟ ਆਪਣੀ ਡਿਊਟੀ ਸਮਝਦੇ ਹਾਂ ਕਸ਼ਮੀਰ ਜਾਣਾ ਚਾਹੁੰਦਾ ਸੀ, ਪਰ ਮੈਨੂੰ ਬਾਰਡਰ ਦੇ ਉੱਤੇ ਕਸ਼ਮੀਰ ਦੀ ਸਰਕਾਰ ਨੇ ਰੋਕ ਲਿਆ ਕਿ ਤੂੰ ਅੱਗੇ ਨਹੀਂ ਜਾ ਸਕਦਾ, ਤੇਰੇ ਜਾਣ ਦੇ ਨਾਲ ਖਤਰਾ ਪੈਦਾ ਹੋ ਜਾਊਗਾ। ਮੈਂ ਕਿਹਾ ਕਿ ਤੁਸੀਂ ਕਿਤਾਬਾਂ ਦੇ ਵਿੱਚ ਲਿਖਿਆ ਹੈ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇਹ ਸਾਰਾ ਹਿੰਦੁਸਤਾਨ ਇੱਕ ਮੁਲਕ ਹੈ। ਜੇ ਇੱਕ ਮੁਲਕ ਹੈ ਤੇ ਮੇਰੀ ਰੋਕ ਕਸ਼ਮੀਰ ਜਾਣ ਤੇ ਤੁਸੀਂ ਕਿਵੇਂ ਲਾ ਸਕਦੇ ਹੋ? ਪਰ ਇਹਨਾਂ ਨੇ ਜ਼ਬਰ ਕਸ਼ਮੀਰ ਦੇ ਵਿੱਚ ਇੰਨਾ ਕੀਤਾ ਹੋਇਆ ਕਿ ਫੌਜ ਨੂੰ ਇੰਨੀ ਤਾਕਤ ਦਿੱਤੀ ਹੋਈ ਹੈ ਇੱਕ ਕਾਨੂੰਨ ਦੇ ਤਹਿਤ ਐਫਸਪਾ ਦੇ, ਕਿਸੇ ਨੂੰ ਗੋਲੀ ਫੌਜ ਮਾਰ ਸਕਦੀ ਹੈ, ਕਿਸੇ ਨੂੰ ਫੱਟੜ ਕਰ ਸਕਦੀ ਹੈ, ਕਿਸੇ ਨੂੰ ਤਸੀਹੇ ਦੇ ਸਕਦੀ ਹੈ, ਕਿਸੇ ਤੇ ਜ਼ਬਰ ਜਨਾਹ ਕਰ ਸਕਦੀ ਹੈ, ਪਰ ਉਹ ਕੇਸ ਥਾਣੇ ਦੇ ਵਿੱਚ ਦਰਜ ਨਹੀਂ ਹੋ ਸਕਦਾ। ਫੌਜ ਜੋ ਮਰਜ਼ੀ ਹੈ ਕਸ਼ਮੀਰ ਦੇ ਵਿੱਚ ਕਰੀ ਜਾਵੇ, ਪਰ ਜਿਹੜਾ ਸੰਵਿਧਾਨ ਹੈ ਉਹ ਕਹਿੰਦਾ ਹੈ ਇੱਕੀ ਧਾਰਾ ਦਾ ਕਿ ਕੋਈ ਵੀ ਕਿਸੇ ਦੀ ਜਾਨ ਜਾਂ ਆਜ਼ਾਦੀ ਨਹੀਂ ਲੈ ਸਕਦਾ ਜਿੰਨਾ ਚਿਰ ਕਾਨੂੰਨ ਦੇ ਗੇੜੇ ਦੇ ਵਿੱਚੋਂ ਨਾ ਸਾਰਾ ਕੁਝ ਨਿਕਲੇ। ਜਿਹਦਾ ਮਤਲਬ ਹੈ ਪਹਿਲਾਂ ਐਫ ਆਈ ਆਰ ਲਿਖੀ ਜਾਊਗੀ, ਚਲਾਨ ਹੋਊਗਾ, ਅਦਾਲਤ ਦੇ ਵਿੱਚ ਜਾਊਗਾ। ਜੇ ਤੁਹਾਨੂੰ ਤਸੱਲੀ ਨਹੀਂ ਹੈ ਤੇ ਤੁਸੀਂ ਹਾਈ ਕੋਰਟ ਦੇ ਵਿੱਚ ਜਾਓਗੇ, ਜੇ ਤਸੱਲੀ ਨਹੀਂ ਹੈ ਤਾਂ ਸੁਪਰੀਮ ਕੋਰਟ ਦੇ ਵਿੱਚ ਜਾਓਗੇ, ਜੇ ਫੇਰ ਵੀ ਤਸੱਲੀ ਨਹੀਂ ਹੈ ਤੁਸੀਂ ਦੇਸ਼ ਦੇ ਪ੍ਰੈਜ਼ੀਡੈਂਟ ਕੋਲੇ ਜਾ ਸਕਦੇ ਹੋ। ਇਹ ਹੈ ਕਾਨੂੰਨ ਇਸ ਧਰਤੀ ਦਾ। ਪਰ ਇਹ ਸਾਰੇ ਕਾਨੂੰਨ ਨੂੰ ਖਤਮ ਕਰਕੇ ਇਹ ਫੌਜ ਨੂੰ ਹੱਕ ਦੇ ਦਿੱਤੇ ਹੈ ਕਿ ਜੋ ਮਨ ਮਰਜ਼ੀ ਕਰਨੀ ਹੈ ਕਰੀ ਚੱਲੋ। ਤੇ ਉੱਥੇ ਤੁਸੀਂ ਰੋਜ਼ ਸੁਣਦੇ ਹੋਵੋਗੇ, ਅਖਬਾਰਾਂ 'ਚ ਦੇਖਦੇ ਹੋਵੋਗੇ ਕਿ ਅੱਜ ਇੰਨੇ ਕਤਲ ਕਰਤੇ ਕਸ਼ਮੀਰੀ। ਜਿਹੜੀ ਸਾਡੀ ਸੁਪਰੀਮ ਕੋਰਟ ਹੈ ਉਹ ਸੰਵਿਧਾਨ ਦੀ ਰਖਵਾਲੀ ਹੁੰਦੀ ਹੈ, ਉਹ ਦੇਖਦੀ ਹੈ ਕਿ ਸੰਵਿਧਾਨ ਨੂੰ ਕੋਈ ਤੋੜਦਾ ਤਾਂ ਨਹੀਂ। ਪਰ ਤੁਸੀਂ ਦੇਖਦੇ ਹੋ ਕਿ ਤਿੰਨ ਚਾਰ ਸਾਲ ਹੋ ਗਏ ਹੈ, ਇਹ ਕਾਨੂੰਨ ਗੈਰ ਸੰਵਿਧਾਨਕ ਕਸ਼ਮੀਰ ਦੇ ਵਿੱਚ ਲਾਗੂ ਹੈ, ਪਰ ਸੁਪਰੀਮ ਕੋਰਟ ਤੇ ਹਾਈ ਕੋਰਟ ਬੋਲਦੇ ਹੀ ਨਹੀਂ, ਦਰਜ ਹੀ ਨਹੀਂ ਕਰਦੇ ਕਿ ਅਸੀਂ ਰਖਵਾਲੇ ਹੈਗੇ ਹਾਂ ਸੰਵਿਧਾਨ ਦੇ, ਤੇ ਸਿਰੋਂ ਸਿਰ ਫੌਜ ਉੱਥੇ ਸਾਰਾ ਕੁਝ ਤੋੜ ਭੰਨ ਕਰ ਰਹੀ ਹੈ। ਇਹੋ ਜਿਹੇ ਹਾਲਾਤ ਹਿੰਦੁਸਤਾਨ ਦੇ ਵਿੱਚ ਬਣ ਚੁੱਕੇ ਹੈ। ਸਾਰੇ ਪਾਸਿਓਂ ਸਾਡੀਆਂ ਜਿਹੜੀਆਂ ਹੱਦਾਂ ਉੱਥੇ ਖਤਰੇ ਪਏ ਹੋਏ ਹੈ। ਲਦਾਖ ਦੇ ਵਿੱਚ ਸੰਨ ਦੋ ਹਜ਼ਾਰ ਵੀਹ ਦੇ ਵਿੱਚ ਕੋਈ ਦਸ ਹਜ਼ਾਰ ਕਿਲੋਮੀਟਰ ਚੀਨ ਦੀ ਫੌਜ ਅੰਦਰ ਆਈ ਹੋਈ ਹੈ, ਉਹਦਾ ਮੁਕਾਬਲਾ ਹੀ ਨਹੀਂ ਕੀਤਾ ਹੈਗਾ।
ਉਧਰਲੇ ਪਾਸੇ ਦੇਖਿਆ ਹੀ ਨਹੀਂ। ਹੁਣ ਮੈਂ ਤਾਂ ਕਿਸੇ ਇਲਾਕੇ ਦੀ ਗੱਲ ਨਹੀਂ ਕਰਦਾ, ਪਰ ਸਿੱਖ ਹੋਣ ਦੇ ਨਾਤੇ ਮੇਰਾ ਪਿਆਰ ਲਦਾਖ ਦੇ ਨਾਲ ਜੁੜਿਆ ਹੋਇਆ ਹੈ, ਕਿਉਂ ਕਰਕੇ ਅਠਾਰਾਂ ਸੌ ਚੌਂਤੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਨੇ ਲਦਾਖ ਫਤਿਹ ਕੀਤਾ ਸੀ ਤੇ ਲਾਹੌਰ ਦਰਬਾਰ, ਜਿਹਦੇ ਮੈਂਬਰ ਤੁਸੀਂ ਵੀ ਸੀਗੇ, ਇਹ ਵੀ ਲਾਹੌਰ ਦਰਬਾਰ ਦੇ ਨਾਲ ਲੱਗਿਆ ਹੋਇਆ ਸੀ, ਉਹਦਾ ਹਿੱਸਾ ਬਣ ਗਿਆ ਸੀ। ਤੇ ਉਧਰਲੇ ਪਾਸੇ ਮੋਦੀ ਸਾਹਿਬ ਦੀ ਜਾਂ ਬੀਜੇਪੀ ਆਰਐਸਐਸ ਦੀ ਅੱਖ ਨਹੀਂ ਹੈ। ਸਿਰਫ ਘੱਟ ਗਿਣਤੀਆਂ ਨੂੰ ਮਾਰ ਦੋ, ਆਦਿਵਾਸੀਆਂ ਨੂੰ ਮਾਓਵਾਦੀ ਕਹਿ ਦੋ, ਨਕਸਲਾਈਟ ਕਹਿ ਦੋ, ਉਹਨਾਂ ਨੂੰ ਮਾਰ ਦੋ। ਜਿਹੜੇ ਸਾਡੇ ਰੰਗਰੇਟੇ ਸਿੱਖ ਹੈ, ਉਹਨਾਂ ਨੂੰ ਇਨਸਾਫ ਨਾ ਦਿਓ। ਇਹ ਸਾਰੀਆਂ ਚੀਜ਼ਾਂ ਅੱਜ ਮੋਦੀ ਹੋਣੀ ਕਰ ਰਹੇ ਹੈ, ਜਿਹਦੇ ਖਿਲਾਫ ਅਸੀਂ ਸੁਚੇਤ ਹੈ। ਜੇ ਮੈਂ ਮੈਂਬਰ ਪਾਰਲੀਮੈਂਟ ਹੈ, ਮੇਰਾ ਫਰਜ਼ ਬਣਦਾ ਕਿ ਤੁਹਾਨੂੰ ਮੈਂ ਦੱਸਾਂ ਕਿ ਜਿਹੜੀ ਸਾਡੀ ਸਿੱਖਾਂ ਦੀ ਵਸੋਂ ਹੈ, ਇਹ ਤਿੰਨ ਵੱਡੇ ਮੁਲਕਾਂ ਨੇ ਇਸ ਨੂੰ, ਪੰਜਾਬ ਨੂੰ ਘੇਰਿਆ ਹੋਇਆ। ਲਹਿੰਦੇ ਵਾਲੇ ਪਾਸੇ ਇਸਲਾਮਿਕ ਪਾਕਿਸਤਾਨ ਹੈ, ਜਿਹਦੇ ਕੋਲੇ ਪਰਮਾਣੂ ਹਥਿਆਰ ਹੈ। ਸਾਡੇ ਚੜ੍ਹਦੇ ਪਾਸੇ ਇੰਡੀਆ, ਜਿਹਦੇ ਕੋਲੇ ਪਰਮਾਣੂ ਹਥਿਆਰ ਹੈ। ਉਸ ਤੋਂ ਪਿੱਛੇ ਚੀਨ ਹੈ, ਜਿਹਦੇ ਕੋਲੇ ਪਰਮਾਣੂ ਹਥਿਆਰ ਹੈ। ਸਾਡੀ ਸਿੱਖ ਤੇ ਪੰਜਾਬ ਦੀ ਕੌਮ ਤਿੰਨ ਪਰਮਾਣੂ ਹਥਿਆਰਾਂ ਨਾਲ ਲਾਂਚ ਹੋਏ ਮੁਲਕਾਂ ਦਾ ਘੇਰਾ ਪਿਆ ਹੋਇਆ। ਸਾਨੂੰ ਖਤਰਾ ਹੈ ਕਿ ਇਹਨਾਂ ਤਿੰਨਾਂ ਦਾ ਆਪਸ ਦੇ ਵਿੱਚ ਇੱਟ ਕੁੱਤੇ ਦਾ ਵੈਰ ਹੈ, ਕਿਸੇ ਵੇਲੇ ਵੀ ਜੰਗ ਖੜਕ ਸਕਦਾ ਹੈ ਤੇ ਹੋਰ ਤਾਂ ਕਿਸੇ ਦਾ ਹੋਣਾ ਨਹੀਂ। ਸਾਡੀ ਜਿਹੜੀ ਪੰਜਾਬ ਦੀ ਤੇ ਸਿੱਖਾਂ ਦੀ ਕੌਮ ਹੈ, ਇਹਦਾ ਖਾਤਮਾ ਹੋ ਜਾਊ ਜੇ ਇਹੋ ਜਿਹਾ ਜੰਗ ਹੋਇਆ। ਪਰ ਸਾਡੀ ਸੈਂਟਰ ਦੀ ਵਜ਼ਾਰਤ ਦੇ ਵਿੱਚ ਕੋਈ ਇਹੋ ਜਿਹਾ ਵਜ਼ੀਰ ਨਹੀਂ ਹੈ ਰੱਖਿਆ ਦਾ, ਵਿਦੇਸ਼ੀ ਮਾਮਲਿਆਂ ਦਾ, ਗ੍ਰਹਿ ਮਾਮਲਿਆਂ ਦਾ ਜਾਂ ਜਿਹੜਾ ਫਾਈਨਾਂਸ ਮਹਿਕਮਾ, ਮਾਲੀ ਹਾਲਤ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਜੰਗ ਦੇ ਖਿਲਾਫ ਹਾਂ, ਅਸੀਂ ਜੰਗ ਨਹੀਂ ਹੋਣ ਦੇਣਾ ਚਾਹੁੰਦੇ, ਕਿਉਂ ਕਰਕੇ ਸਾਡੀ ਨੁਮਾਇੰਦਗੀ ਉਸ ਕਮੇਟੀ ਦੇ ਵਿੱਚ ਨਹੀਂ ਹੈ ਜਿਸ ਨੇ ਮੋਦੀ ਸਾਹਿਬ ਨੇ ਫੈਸਲੇ ਕਰਨੇ ਹੈ ਕਿ ਜੰਗ ਲਗਾਇਆ ਜਾਵੇ। ਆਪਣਾ ਗੁਆਂਢੀ ਪਾਕਿਸਤਾਨ ਹੈ, ਉੱਥੋਂ ਦਾ ਜਰਨੈਲ ਜਨਰਲ ਬਾਜਵਾ ਹੈ, ਉਹ ਸਮਝਦਾਰ ਪੜ੍ਹਿਆ ਲਿਖਿਆ ਜਰਨੈਲ ਹੈ, ਉਹਦੀ ਹੁਣ ਰਿਟਾਇਰਮੈਂਟ ਆ ਰਹੀ ਹੈ। ਅਸੀਂ ਤੁਹਾਡੇ ਮੰਚ ਤੋਂ ਪਾਕਿਸਤਾਨ ਨੂੰ ਬਤੌਰ ਮੈਂਬਰ ਪਾਰਲੀਮੈਂਟ ਸਿਫਾਰਿਸ਼ ਕਰਦੇ ਹਾਂ ਕਿ ਜਨਰਲ ਬਾਜਵੇ ਦੀ ਨੌਕਰੀ ਹੋਰ ਵਧਾਓ, ਜਿਹੜਾ ਜੰਗ ਨਾ ਲੱਗਣ ਦੇਵੇ ਤੇ ਅਸੀਂ ਸੁਰੱਖਿਅਤ ਹੋ ਜਾਈਏ। ਕੱਲ੍ਹ ਜਦੋਂ ਤੁਸੀਂ ਅਖਬਾਰਾਂ ਪੜ੍ਹੋਗੇ, ਤੁਸੀਂ ਦੇਖੋਗੇ ਕਿ ਅੱਗ ਲੱਗੀ ਹੋਊਗੀ ਕਿ ਇਹ ਸਿਮਰਨਜੀਤ ਸਿੰਘ ਮਾਨ ਨੇ क्या लिख दिया, क्या बोला है उसने, जनरल बाजवे के बारे में बोल दिया। ਹਾਂ, ਜਨਰਲ ਬਾਜਵੇ ਦੀ ਗੱਲ ਕਰ ਰਹੇ ਹਾਂ ਕਿ ਉਹਦੀ ਨੌਕਰੀ ਦੇ ਵਿੱਚ ਵਾਧਾ ਕੀਤਾ ਜਾਏ ਕਿ ਜੰਗ ਨਾ ਲੱਗੇ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਤੁਹਾਡੇ ਕੋਲੇ ਬਹੁਤ ਗੱਲਾਂ ਹੈਗੀਆਂ ਜਿਹੜੀਆਂ ਤੁਹਾਡੇ ਅੱਗੇ ਰੱਖਣੀਆਂ ਹੈਗੀਆਂ। ਮੇਰੇ ਕੋਲੇ ਅੱਜ ਮਾਸਟਰ ਕੁਲਦੀਪ ਸਿੰਘ ਜੀ, ਜਿਨ੍ਹਾਂ ਨੇ ਸਾਰਾ ਕੁਝ ਕਰਾਇਆ, ਰਣਜੀਤ ਸਿੰਘ ਸ਼ਾਮਪੁਰ ਸਾਹਿਬ ਹੈ, ਸਰਬਜੀਤ ਸਿੰਘ ਜੌਲ ਹੈ, ਹਰਜਿੰਦਰ ਸਿੰਘ ਅਟਵਾਲ ਹੈ, ਚੰਨਨ ਸਿੰਘ ਡਡਿਆਣਾ ਸਾਹਿਬ ਜਿਹੜੇ ਪੂਰੇ ਹੋ ਗਏ ਹੈ, ਇਹ ਸਾਰੇ ਪੂਰੇ ਹੋ ਗਏ ਹੈ ਸਾਡੇ ਜਥੇਦਾਰ, ਤੇ ਜਥੇਦਾਰ ਸਾਡੇ ਰਵੈਲ ਸਿੰਘ ਵੀ ਪੂਰੇ ਹੋ ਗਏ ਹੈ। ਬਾਕੀ ਜਿਹੜੇ ਇੱਥੇ ਆਏ ਹੈ, ਜਸਕਰਨ ਸਿੰਘ ਜੀ ਸਾਡੇ ਜਨਰਲ ਸਕੱਤਰ ਹੈ, ਗੁਰਦੀਪ ਸਿੰਘ ਖੇਮਕੁੰਡ ਖੁਣਖੁਣ, ਪਰਮਿੰਦਰ ਸਿੰਘ ਜੀ ਸਿੰਘੜੀਵਾਲ, ਜਸਵੰਤ ਸਿੰਘ ਫੌਜੀ, ਨਵਦੀਪ ਸਿੰਘ, ਗੁਰਦਿਆਲ ਸਿੰਘ ਸੈਨਪੁਰ, ਬਲਵਿੰਦਰ ਸਿੰਘ ਵੱਡੀ ਵੱਡੀ ਪਿੰਡ, ਗੁਰਜੰਟ ਸਿੰਘ ਕੱਟੂ, ਪਰਮਜੀਤ ਸਿੰਘ ਮਹਿਲਪੁਰ।
ਫੌਜੀ ਰਾਜਵਿੰਦਰ ਸਿੰਘ, ਬੀਬੀ ਸੁਖਜੀਤ ਕੌਰ ਜੀ, ਸੰਦੀਪ ਸਿੰਘ ਖਾਲਸਾ, ਪ੍ਰਗਟ ਸਿੰਘ ਜੀ ਮੱਖੂ ਤੇ ਡਾਕਟਰ ਬਲਵਿੰਦਰ ਸਿੰਘ ਜੀ ਤੇ ਤੁਸੀਂ ਸਾਰੇ, ਮੈਂ ਤੁਹਾਡਾ ਬਹੁਤ ਬਹੁਤ ਰਿਣੀ ਹੈ ਕਿ ਆਪਣਾ ਟਾਈਮ ਕੱਢ ਕੇ ਤੁਸੀਂ ਇੱਥੇ ਆਏ ਹੋ। ਪਰ ਜਿਹੜੀ ਤਜਵੀਜ਼ ਹੁੰਦੀ ਹੈ, ਜਿਹੜੀ ਸੰਗਤ ਦੇ ਵਿੱਚ ਬੈਠਣ ਦੀ ਇੱਕ ਤਜਵੀਜ਼ ਹੁੰਦੀ ਹੈ ਕਿ ਜਦੋਂ ਆਈਏ ਅਸੀਂ ਚੰਗੀ ਤਰ੍ਹਾਂ ਕੰਨ ਲਾ ਕੇ ਸੁਣੀਏ ਤੇ ਉਸ ਤੋਂ ਬਾਅਦ ਜਿਹੜੀਆਂ ਗੱਲਾਂ ਹੋਈਆਂ ਉਹਨਾਂ ਦਾ ਕੱਟਾ ਕੱਟੀ ਕੱਢੀਏ। ਪਰ ਅੱਜ ਮੈਂ ਦੇਖਿਆ ਕਈ ਸਾਡੇ ਬੁਲਾਰੇ ਇੱਥੇ ਆਏ ਐ, ਮੈਨੂੰ ਸਤਿ ਸ੍ਰੀ ਅਕਾਲ ਕਰਕੇ ਚਲੇ ਗਏ ਕਿ ਜੀ ਅੱਗੇ ਵੀ ਸਾਡੇ ਪ੍ਰੋਗਰਾਮ ਹੈਗੇ ਆ। ਮੈਂ ਸਮਝਦਾ ਕਿ ਇਹ ਬਦਤਮੀਜ਼ੀ ਹੈ, ਸੰਗਤ ਨੂੰ ਵੀ ਬਦਤਮੀਜ਼ੀ ਹੈ ਤੇ ਜਿਹੜੇ ਅਸੀਂ ਇੱਥੇ ਬੈਠੇ ਹਾਂ ਸਾਨੂੰ ਵੀ ਤੁਸੀਂ ਬਦਤਮੀਜ਼ੀ ਕਰਕੇ ਗਏ ਹੋ। ਜੇ ਤੁਹਾਡੇ ਕੋਲੇ ਟਾਈਮ ਨਹੀਂ ਹੁੰਦਾ ਤੁਸੀਂ ਕਿਤੇ ਨਾ ਜਾਇਆ ਕਰੋ, ਪਰ ਵਿੱਚ ਵਿਚਾਲੇ ਬੋਲ ਕੇ ਲਾਭ ਲੈ ਕੇ ਚਲੇ ਜਾਣਾ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਅਸੂਲ ਨਹੀਂ ਹੈ, ਮਾਫ ਕਰਨਾ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਮੈਂ ਬੜਾ ਰਿਣੀ ਹੈ ਤੁਹਾਡਾ ਸਾਰਿਆਂ ਦਾ, ਮਾਸਟਰ ਜੀ ਦਾ ਖਾਸ ਕਰਕੇ, ਹਾਂ, ਕਿਸਾਨ ਜਥੇਬੰਦੀਆਂ ਦਾ, ਮੁਸਲਮਾਨ ਜਥੇਬੰਦੀਆਂ ਦਾ, ਸਾਰਿਆਂ ਦਾ, ਜਿਹੜੇ ਤੁਸੀਂ ਇੱਥੇ ਆਏ ਹੋ। ਮੇਰਾ ਖਿਆਲ ਹੈ ਕਿ ਜਦੋਂ ਮੋਰਚਾ ਅਨੰਦਪੁਰ ਸਾਹਿਬ ਦਾ ਲੱਗਿਆ ਸੀ, ਹਾਂ, ਪ੍ਰੈਸ ਦਾ ਮੈਂ ਧੰਨਵਾਦ ਕਰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੋਗਲ ਹਕੂਮਤ ਨੇ ਘੇਰ ਲਿਆ ਸੀਗਾ ਤੇ ਉਹਨਾਂ ਦੀ ਫੌਜ ਦੇ ਵਿੱਚੋਂ ਕਈ ਛੱਡ ਕੇ ਭੱਜ ਗਏ ਸੀਗੇ ਕਿ ਸਾਨੂੰ ਲੰਗਰ ਨਹੀਂ ਮਿਲਿਆ। ਸੋ ਅੱਜ ਆਪਾਂ ਨੇ ਭੱਜਣਾ ਨਹੀਂ, ਲੰਗਰ ਤਿਆਰ ਹੈ, ਇਹ ਛਕ ਕੇ ਜਾਣਾ ਹੈ ਤੇ ਆਸ ਕਰਦੇ ਫਤਿਹ ਹੋਊਗੀ ਖਾਲਸੇ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।